ਕਿ ਮੂਸਾ ਪਿੰਡ ਦਾ ਇੱਕ ਨੌਜਵਾਨ ਗਾਉਣ ਲੱਗਿਆ ਵੀ ਕਿੱਥੋਂ ਦਾ ਇਹ ਇਹ ਮਤਲਬ ਜਿਹੜਾ ਸਿੱਧੂ ਹੈ ਕਿੱਥੋਂ ਦਾ, ਇਹ ਮੂਸੇ ਪਿੰਡ ਦਾ, ਮੂਸੇ ਪਿੰਡ ਤੋਂ। ਤਾਂ ਉੱਥੇ ਫਿਰ ਸ਼ਬਦ ਆ ਗਿਆ ਸਿੱਧੂ ਮੂਸੇ ਵਾਲਾ ਜਾਂ ਸਿੱਧੂ ਮੂਸੇ ਆਲਾ। ਇਹਦੇ ਨਾਲ ਤਾਂ ਇੱਕ ਬੜਾ ਅਖਾਣ ਵੀ ਮਸ਼ਹੂਰ ਹੈ ਨਾ ਕਿ ਇਹ ਤੇਰੇ ਖਾਲਾ ਜੀ ਦਾ ਵਾੜਾ ਥੋੜੀ ਹੈ। ਜਿਵੇਂ ਕਿ ਸ਼੍ਰੀ ਅਨੰਦਪੁਰ ਸਾਹਿਬ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਨਗਰ ਵਸਾਇਆ ਸੀ, ਲੇਕਿਨ ਇਹਦਾ ਪਹਿਲਾ ਨਾਮ ਸੀ ਚੱਕ ਨਾਨਕੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਤੋਂ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਪਿੰਡਾਂ ਤੇ ਸ਼ਹਿਰਾਂ ਦੇ ਨਾਂ ਦੇ ਪਿੱਛੇ ਨਾ ਕੁਝ ਪਿਛੇਤਰ ਲੱਗਦੇ ਨੇ, ਜਿਵੇਂ ਕਿ ਕਲਾਂ, ਖੁਰਦ, ਪੁਰ, ਬਾਦ, ਹਨਾ। ਤੇ ਅੱਜ ਭਾਗ ਦੂਜਾ ਲੈ ਕੇ ਆਇਆ ਤੁਹਾਡੇ ਅੱਗੇ। ਤੁਸੀਂ ਇਹ ਪਹਿਲੀ ਵੀਡੀਓ ਨੂੰ ਬਹੁਤ ਵਧੀਆ ਯਾਨੀ ਕਿ ਪਿਆਰ ਦਿੱਤਾ ਔਰ ਤੁਸੀਂ ਕਮੈਂਟ ਕੀਤੇ ਨੇ ਕਿ ਮੇਰਾ ਪਿੰਡ ਇਹ ਹੈ, ਇਹਦੇ ਮਗਰ ਇਹ ਲੱਗਦਾ, ਇਹਦੇ ਮਗਰ ਇਹ ਲੱਗਦਾ। ਮੈਨੂੰ ਚਾਰ ਪੰਜ ਚੀਜ਼ਾਂ ਹੀ ਪਤਾ ਸੀ, ਪਰ ਮੈਂ ਪਿਛਲੇ ਦੋ ਦਿਨਾਂ ਦਾ ਹੋਰ ਵੀ ਜ਼ਿਆਦਾ ਸਰਚ ਕਰ ਰਿਹਾ, ਜੋ ਪੁਰਾਣੀਆਂ ਡਾਇਰੀਆਂ 'ਚ ਕੁਝ ਲਿਖਿਆ ਸੀ, ਕਦੇ ਕਿਸੇ ਨੂੰ ਪੁੱਛਿਆ ਸੀ ਕੁਝ, ਤੇ ਅੱਜ ਅੱਠ ਦਸ ਹੋਰ ਐਸੀਆਂ ਚੀਜ਼ਾਂ ਨੇ, ਜਿਵੇਂ ਕਿ ਵਾਲ ਸ਼ਬਦ ਹੈ, ਖੇੜਾ ਸ਼ਬਦ ਹੈ, ਥੇਹ ਸ਼ਬਦ ਹੈ, ਮਾਜਰਾ ਸ਼ਬਦ ਹੈ, ਚੱਕ ਸ਼ਬਦ ਹੈ, ਕੋਟ ਸ਼ਬਦ ਹੈ, ਇਹਨਾਂ ਦਾ ਕੀ ਅਰਥ ਹੈ? ਕਮੈਂਟ ਕਰਕੇ ਪੁੱਛਿਆ ਵੀ ਇਹ ਤੇ ਨਾਲੇ ਜਾਣਕਾਰੀ ਵੀ ਸਾਂਝੀ ਕੀਤੀ ਹੈ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਨਾਲੇ ਯੂਟਿਊਬ ਤੇ। ਇੱਕ ਮੇਰੇ ਵੀਰ ਨੇ ਜਸਵੀਰ ਸਿੰਘ ਪਾਵਲਾ, ਉਹਨਾਂ ਨੇ ਇੱਕ ਲੇਖ ਵੀ ਸ਼ੇਅਰ ਕੀਤਾ ਸੀ, ਬਹੁਤ ਅੱਛੀ ਜਾਣਕਾਰੀ ਮਿਲੀ ਆ ਉਹਦੇ ਵਿੱਚੋਂ ਤੇ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ। ਮੇਰਾ ਹੌਸਲਾ ਵਧਿਆ ਕਿ ਮੈਨੂੰ ਇਹ ਵੀ ਪਤਾ ਲੱਗਾ ਕਿ ਇਹ ਚੰਗੀਆਂ ਚੀਜ਼ਾਂ ਵੇਖਣ ਦੇ ਲਈ ਵੀ ਸੋਸ਼ਲ ਮੀਡੀਆ ਤੇ ਇੱਕ ਆਡੀਅੰਸ ਹੁੰਦੀ ਹੈ, ਕਿਸੇ ਦਾ ਸਮਾਂ ਲੈ ਰਹੇ ਹਾਂ ਤੇ ਕੋਈ ਚੰਗੀ ਚੀਜ਼ ਉਹਨਾਂ ਨੂੰ ਦਿੱਤੀ ਜਾਏ। ਤਾਂ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਆਪਣਾ ਹੈਗਾ ਜੀ ਵਾਲ, ਠੀਕ ਹੈ। ਵਾਵੇ ਨਾਲ ਵਾਲ ਵੀ ਹੋ ਸਕਦਾ, ਵਾਲੇ ਹੋ ਸਕਦਾ ਤੇ ਵਾਲਾ ਵੀ ਹੋ ਸਕਦਾ ਤੇ ਹੋਰ ਵੇਖ ਲਓ ਵਾਲੀ ਵੀ ਹੋ ਸਕਦਾ, ਠੀਕ ਹੈ। ਇਹਨੂੰ ਆਪਾਂ ਵਾਵੇ ਨਾਲ ਵੀ ਵਰਤ ਸਕਦੇ ਹਾਂ, ਇਸ ਨੂੰ ਐੜੇ ਨਾਲ ਵੀ, ਠੀਕ ਹੈ। ਆਲ ਸ਼ਬਦ ਵੀ ਹੈ, ਆਲੇ ਵੀ ਹੈ, ਆਲਾ ਹੋ ਗਿਆ, ਆਲੀ ਹੋ ਗਿਆ। ਇਹ ਸਾਡੀ ਯਾਨੀ ਕਿ ਰੋਜ਼ਮਰਰਾ ਦੀ ਜਿਹੜੀ ਜ਼ਿੰਦਗੀ ਹੈ, ਅਸੀਂ ਉਹਦੇ ਵਿੱਚ ਚੀਜ਼ਾਂ ਵਰਤਦੇ ਹਾਂ। ਇਹਦੇ ਵਿੱਚ ਅਸੀਂ ਦੱਸਣਾ ਹੁੰਦਾ ਕਿ ਕਿੱਥੋਂ ਦਾ, ਇਹਦੇ ਵਿੱਚ ਦਾ ਸ਼ਬਦ ਜਾਂ ਕਿਸ ਜਗ੍ਹਾ ਤੋਂ, ਤੋਂ ਸ਼ਬਦ ਦਾ ਅਸੀਂ ਇੱਕ ਉੱਤਰ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਯਾਨੀ ਕਿ ਕਿੱਥੋਂ ਦਾ, ਮੈਂ ਉੱਥੋਂ ਵਾਲਾ। ਜਿਵੇਂ ਮੈਂ ਕਹਾਂ ਕਿ ਇਹ ਮੇਰਾ ਮਾਰਕਰ ਹੈ, ਇਹ ਮੇਰੇ ਵਾਲਾ ਮਾਰਕਰ ਹੈ, ਉਹ ਮੇਰੀ ਕਾਰ ਹੈ, ਉਹ ਮੇਰੇ ਵਾਲੀ ਕਾਰ ਹੈ। ਹੁਣ ਅੱਗੇ ਜਿਹੜਾ ਲੱਗਣਾ ਇਹਦੇ ਸ਼ਬਦ, ਉਹ ਜਾਂ ਤਾਂ ਕੋਈ ਵੱਡੀ ਘਟਨਾ ਹੋ ਸਕਦੀ ਹੈ, ਘਟਨਾ ਵਾਪਰੀ, ਜਾਂ ਕੋਈ ਬਹੁਤ ਯਾਨੀ ਕਿ ਮਹਾਨ ਬੰਦਾ ਹੋਏਗਾ, ਉੱਥੇ ਇੱਦਾਂ ਸੂਰਮਾ ਹੋਏਗਾ ਉਹਦੇ ਨਾਂ ਦੇ ਪਿੱਛੇ, ਜਾਂ ਕੋਈ ਗੋਤ ਹੋਏਗੀ, ਕੁਛ ਵੀ। ਇਹੀ ਚਾਰ ਪੰਜ ਕਾਰਨ ਨੇ ਜਿਨ੍ਹਾਂ ਦੇ ਕਰਕੇ ਪਿੰਡਾਂ ਦੇ ਨਾਂ ਬਣੇ ਨੇ। ਅਜੇ ਆਪਾਂ ਗੱਲ ਕਰਨੇ ਪਏ ਹਾਂ ਕਿ ਬਾਅਦ ਵਿੱਚ ਜੋ ਸ਼ਬਦ ਲੱਗੇ ਨੇ, ਅਗਲਿਆਂ ਦੀ ਵੀ ਗੱਲ ਕਰਾਂਗੇ, ਪੂਰੇ ਪੂਰੇ ਨਾਮ ਕਿਵੇਂ ਬਣੇ ਨੇ। ਇਹ ਸਾਰਾ ਕੁਝ ਮਿਲ ਜੁਲ ਕੇ ਹੋਏਗਾ। ਤੁਸੀਂ ਕਮੈਂਟ ਕਰੋਗੇ, ਕੁਝ ਦੱਸੋਗੇ, ਕੁਝ ਪੁੱਛੋਗੇ। ਹੁਣ ਇਹਦੀ ਇੱਕ ਬਿਲਕੁਲ ਤਰੋ ਤਾਜ਼ਾ ਇੱਕ ਐਗਜ਼ਾਮਪਲ ਦੇਣਾ ਮੈਂ ਤੁਹਾਨੂੰ ਕਿ ਜਿਵੇਂ ਹੁਣ ਮੂਸਾ ਪਿੰਡ ਸੀ, ਹੁਣ ਪਿੰਡ ਦਾ ਨਾਮ ਸੀ ਮੂਸਾ, ਠੀਕ ਹੈ। ਤੇ ਉਹ ਕਹਿੰਦਾ ਨਾ ਕਿ ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇ ਵਾਲਾ। ਹੁਣ ਆਲਾ ਵੀ ਬੋਲ ਜਾਂਦਾ। ਜਦੋਂ ਲਿਖਣੇ ਆਪਾਂ ਇੰਗਲਿਸ਼ ਦੇ ਵਿੱਚ, ਉੱਥੇ ਆਪਾਂ ਡਬਲਿਊ ਨਾਲ ਜਾਂ ਵਾਵੇ ਨਾਲ ਪੰਜਾਬੀ 'ਚ ਲਿਖਦੇ ਹਾਂ ਮੂਸੇ ਵਾਲਾ। ਹੁਣ ਪਿੰਡ ਤੇ ਪਹਿਲਾਂ ਕੱਲਾ ਮੂਸਾ ਸੀ। ਮੂਸਾ ਪਿੰਡ ਦਾ ਇੱਕ ਨੌਜਵਾਨ ਗਾਉਣ ਲੱਗਿਆ ਵੀ ਕਿੱਥੋਂ ਦਾ ਇਹ ਇਹ ਮਤਲਬ ਜਿਹੜਾ ਸਿੱਧੂ ਹੈ ਕਿੱਥੋਂ ਦਾ, ਇਹ ਮੂਸੇ ਪਿੰਡ ਦਾ, ਮੂਸੇ ਪਿੰਡ ਤੋਂ। ਤਾਂ ਉੱਥੇ ਫਿਰ ਸ਼ਬਦ ਆ ਗਿਆ ਸਿੱਧੂ ਮੂਸੇ ਵਾਲਾ ਜਾਂ ਸਿੱਧੂ ਮੂਸੇ ਆਲਾ। ਸੋ ਇਹ ਸ਼ਬਦ ਉੱਥੋਂ ਯਾਨੀ ਕਿ ਨਾਲ ਪਿਛੇਤਰ ਲੱਗ ਜਾਂਦੇ ਹੁੰਦੇ ਨੇ ਕਿ ਕਿਹੜੀ ਥਾਂ ਨੂੰ ਤੁਸੀਂ ਡਿਨੋਟ ਕਰ ਰਹੇ ਹੋ, ਕਿਹੜੀ ਥਾਂ ਤੋਂ ਜਾਂ ਕਿਹੜੀ ਜਗ੍ਹਾ ਤੋਂ, ਕਿਸ ਜਗ੍ਹਾ ਦੇ ਹੋ ਤੁਸੀਂ। ਉਮੀਦ ਕਰਦਾ ਕਿ ਤੁਹਾਨੂੰ ਸਮਝ ਆ ਗਿਆ ਹੋਣਾ। ਅਗਲਾ ਸ਼ਬਦ ਹੈਗਾ ਜੀ, ਸ਼ਬਦ ਨੰਬਰ ਆਪਣੇ ਕੋਲ ਆ ਗਿਆ ਦੋ, ਇਹ ਹੈਗਾ ਜੀ ਮਾਜਰਾ। ਹੁਣ ਤੁਸੀਂ ਫਰਦ ਦੇ ਵਿੱਚ ਕਦੇ ਲਿਖਿਆ ਪੜਿਆ ਹੋਣਾ ਕਿ ਗੈਰ ਮਜਰੂਆ ਜਾਂ ਮਜਰੂਆ, ਜਿੱਥੇ ਖੇਤੀ ਹੁੰਦੀ ਹੈ, ਜਿੱਥੇ ਖੇਤੀ ਨਹੀਂ ਹੁੰਦੀ। ਪਹਿਲੇ ਸਮੇਂ 'ਚ ਜਿਹੜੇ ਖੱਤਰੀ ਤੇ ਵਪਾਰੀ ਲੋਕ ਸੀ, ਉਹ ਖੇਤੀ ਆਪ ਨਹੀਂ ਸੀ ਕਰਦੇ, ਉਹ ਯਾਨੀ ਕਿ ਮਜ਼ਾਰਿਆਂ ਤੋਂ ਖੇਤੀ ਕਰਾਉਂਦੇ ਸੀ, ਜਿਹੜੇ ਉਸੇ ਖੇਤ ਦੇ ਵਿੱਚ ਇੱਕ ਛੰਨ ਜਾਂ ਕੋਈ ਛੋਟਾ ਮੋਟਾ ਇੱਕ ਡੇਰਾ ਲਾ ਕੇ ਬਹਿ ਜਾਂਦੇ ਸੀ। ਹੌਲੀ ਹੌਲੀ ਉਹ ਯਾਨੀ ਕਿ ਪੇੜ ਉਹਨਾਂ ਦਾ ਵੱਡਾ ਹੁੰਦਾ ਜਾਂਦਾ ਸੀ। ਉੱਥੋਂ ਇਹ ਸ਼ਬਦ ਆਇਆ ਜੀ ਮਾਜਰਾ। ਇਹਦੇ ਅੱਗੇ ਆਪਾਂ ਕੁਝ ਵੀ ਲਾ ਦਿੰਦੇ ਆ, ਉਹ ਯਾਨੀ ਕਿ ਫਲਾਣਾ ਮਾਜਰਾ ਇਦਾਂ ਬਣ ਜਾਂਦਾ। ਸ੍ਰੀ ਅਨੰਦਪੁਰ ਸਾਹਿਬ ਦੇ ਕੋਲ ਪਿੰਡ ਵੀ ਹੈਗਾ ਬਾਈ ਨੇਮ ਮੁਜ਼ਾਹਰਾ। ਅਗਲਾ ਸ਼ਬਦ ਸਭ ਤੋਂ ਜ਼ਿਆਦਾ ਪੁੱਛਿਆ ਉਹ ਹੈਗਾ ਸੀ ਗੜ੍ਹ, ਕਿ ਸਾਡੇ ਪਿੰਡ ਦੇ ਜਾਂ ਸ਼ਹਿਰ ਦੇ ਪਿੱਛੇ ਗੜ੍ਹ ਲੱਗਦਾ ਹੈ। ਗੜ੍ਹ ਹੋ ਗਿਆ ਜਾਂ ਫਿਰ ਕੋਟ ਹੋ ਗਿਆ, ਠੀਕ ਹੈ। ਇਹਨਾਂ ਦੋਨਾਂ ਦਾ ਮਤਲਬ ਕਿਲਾ ਹੁੰਦਾ ਜੀ। ਸੋ ਕਿਲਾ ਹੋ ਗਿਆ, ਜਿਵੇਂ ਸ੍ਰੀ ਫਤਿਹਗੜ੍ਹ ਸਾਹਿਬ। ਸੋ ਅੱਗੇ ਕਈਆਂ ਨੂੰ ਯਾਨੀ ਕਿ ਤੋੜ ਕੇ ਵੀ ਲਿਖ ਦਿੰਦੇ ਨੇ, ਇੱਕ ਅੱਖਰ ਅੱਗੇ ਫਿਰ ਜਗ੍ਹਾ ਦੇ ਕੇ ਗੜ੍ਹ, ਕਈਆਂ ਨੂੰ ਇਕੱਠਾ ਵੀ ਲਿਖ ਦਿੱਤਾ ਜਾਂਦਾ। ਸੋ ਕੋਟ ਸ਼ਬਦ ਹੈ, ਕੋਟ ਦਾ ਮਤਲਬ ਵੀ ਹੁੰਦਾ ਘੇਰਾ, ਕਿਲਾ ਹੋਣਾ। ਸੋ ਇੱਥੋਂ ਇਹ ਜ਼ਾਹਿਰ ਹੈ ਕਿ ਕਿਸੇ ਰਾਜੇ ਦਾ ਵਸਾਇਆ ਹੋਇਆ ਉਹ ਨਗਰ ਹੋਏਗਾ, ਸ਼ਹਿਰ ਹੋਏਗਾ, ਤਾਂ ਕਰਕੇ ਉੱਥੇ ਉਹ ਨਾਮ ਪੈ ਗਿਆ। ਸੋ ਇਹਦਾ ਮਤਲਬ ਹੁੰਦਾ ਜੀ ਕਿਲਾ। ਅੱਗੇ ਨੰਬਰ ਚਾਰ ਆਪਣੇ ਕੋਲ ਸ਼ਬਦ ਹੈਗੇ ਨੇ ਦੋ, ਇੱਕ ਹੈਗਾ ਠੱਠਾ, ਇੱਕ ਹੈਗਾ ਜੀ ਆਪਣੇ ਕੋਲ ਚੱਕ, ਠੀਕ ਹੈ। ਇਹਨੂੰ ਕਿਹਾ ਜਾਂਦਾ ਹੈ ਕਿ ਜਿੱਥੇ ਅਚਾਨਕ ਜਾਂ ਕੁਝ ਸਮਾਂ ਪਾ ਕੇ ਲੋਕਾਂ ਦਾ ਇਕੱਠ ਵਸ ਜਾਵੇ। ਲੋਕਾਂ ਦਾ ਇਕੱਠ ਹੈ, ਹਜੂਮ ਹੈ, ਉਹਨਾਂ ਨੇ ਆ ਕੇ ਕਿਤੇ ਪਿੜ ਲਾ ਲਿਆ, ਉਹ ਬੈਠ ਗਏ ਨੇ ਆ ਕੇ, ਭਾਵੇਂ ਚਾਰ ਘਰ ਸੀ ਭਾਵੇਂ ਚਾਲੀ ਘਰ ਸੀ, ਲੇਕਿਨ ਉਹ ਬਹੁਤ ਵੱਡਾ ਫਿਰ ਨਗਰ ਇੱਕ ਬਣ ਗਿਆ। ਉਸ ਨੂੰ ਚੱਕ ਤੇ ਜਾਂ ਫਿਰ ਠੱਠਾ ਕਿਹਾ ਜਾਂਦਾ। ਲੋਕਾਂ ਦਾ ਹਜੂਮ ਜਾਂ ਫਿਰ ਇਕੱਠ ਜਿੱਥੇ ਹੋਇਆ ਹੋਵੇ। ਨਾਮ ਇਹਦੇ ਅੱਗੇ ਵੀ ਲੱਗ ਜਾਂਦਾ ਤੇ ਨਾਮ ਇਹਦੇ ਪਿੱਛੇ ਵੀ ਲੱਗ ਜਾਂਦਾ। ਜਿਵੇਂ ਕਿ ਸ਼੍ਰੀ ਅਨੰਦਪੁਰ ਸਾਹਿਬ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਨਗਰ ਵਸਾਇਆ ਸੀ, ਲੇਕਿਨ ਇਹਦਾ ਪਹਿਲਾ ਨਾਮ ਸੀ ਚੱਕ ਨਾਨਕੀ। ਉਸ ਤੋਂ ਬਾਅਦ ਆਪਣੇ ਕੋਲ ਅੱਗੇ ਸ਼ਬਦ ਹੈਗੇ ਨੇ ਜੀ, ਸ਼ਬਦ ਹੈਗਾ ਥੇਹ। ਥੇਹ ਦੇ ਨਾਲ ਹੀ ਤੁਸੀਂ ਲਾ ਲਓ ਜੀ ਟਿੱਬਾ, ਟਿੱਬਾ ਵੀ ਕਹਿ ਦਈਏ ਜਾਂ ਫਿਰ ਕੱਲੀ ਕਹਿ ਦਈਏ ਟਿੱਬੀ। ਕਿਸੇ ਵੀ ਮਤਲਬ ਇਲਾਕੇ ਦੇ ਵਿੱਚ ਜਿਹੜੀ ਯਾਨੀ ਕਿ ਉੱਚੀ ਥਾਂ ਹੁੰਦੀ ਸੀ ਨਾ, ਉੱਚੀ ਥਾਂ, ਸੋ ਹੜ੍ਹਾਂ ਤੋਂ, ਕੁਦਰਤੀ ਆਫਤਾਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਉੱਚੀ ਥਾਂ ਤੇ ਜਿਹੜਾ ਯਾਨੀ ਕਿ ਡੇਰਾ ਲਾਇਆ ਜਾਂਦਾ ਸੀ, ਉਸ ਨੂੰ ਕਹਿੰਦੇ ਸੀ ਥੇਹ। ਆਬਾਦੀ ਜ਼ਿਆਦੀ ਸੀ ਤੇ ਉਸ ਨੂੰ ਕਿਹਾ ਜਾਂਦਾ ਸੀ ਟਿੱਬਾ। ਆਬਾਦੀ ਘੱਟ ਹੈ ਵੀ ਹੈ ਤਾਂ ਉੱਚੇ ਥਾਂ ਤੇ, ਲੇਕਿਨ ਘਰ ਥੋੜੇ ਨੇ, ਤਾਂ ਉਸ ਨੂੰ ਕਿਹਾ ਜਾਂਦਾ ਸੀ ਟਿੱਬੀ। ਸੋ ਅੱਗੇ ਇੱਕ ਸ਼ਬਦ ਆਪਣੇ ਕੋਲ ਹੈਗਾ ਜੀ ਮੱਤਾ। ਹੁਣ ਮੱਤਾ ਸ਼ਬਦ ਵਰਤਿਆ ਜਾਂਦਾ ਸੀ ਕਿਸੇ ਸਿਆਣੇ ਫਕੀਰ, ਪੀਰ, ਪੈਗੰਬਰ ਦੇ ਲਈ, ਮਤਲਬ ਕਿ ਸਿਆਣੀ ਮੱਤ ਵਾਲਾ। ਦੋ ਨਾਮ ਅੱਗੇ ਆਉਂਦੇ ਨੇ, ਜਿਵੇਂ ਨਾਨਕ ਮੱਤਾ ਜਿੱਥੇ ਗੁਰੂ ਨਾਨਕ ਜੀ ਗਏ ਉੱਥੇ ਨਾਮ ਪੈ ਗਿਆ ਨਾਨਕ ਮੱਤਾ ਤੇ ਗੋਰਖ ਮੱਤਾ। ਹੋਰ ਵੀ ਹੋਣਗੇ, ਲੇਕਿਨ ਇਹ ਦੋ ਨਾਮ ਆਪਾਂ ਨੂੰ ਤਕਰੀਬਨ ਸਾਰਿਆਂ ਨੇ ਸੁਣੇ ਹੋਣੇ ਨੇ। ਅਗਲਾ ਸ਼ਬਦ ਬਹੁਤ ਇੰਟਰਸਟਿੰਗ ਹੈ, ਇਹ ਹੈਗਾ ਜੀ ਵਾੜਾ। ਠੀਕ ਹੈ, ਹੁਣ ਇਹ ਸ਼ਬਦ ਨਾਲ ਬਹੁਤ ਅੱਛੀ ਕਹਾਣੀ ਜੁੜੀ ਹੈ। ਤੁਸੀਂ ਵੇਖਿਓ ਕਿ ਇਹ ਯਾਨੀ ਕਿ ਕਿਵੇਂ ਬਣਿਆ। ਜਿਵੇਂ ਕਿ ਸ਼ਬਦ ਨੇ ਰਤਵਾੜਾ, ਫਗਵਾੜਾ, ਹਨਾ। ਸੋ ਇਹ ਸ਼ਬਦ ਕਿਵੇਂ ਬਣੇ? ਵਾੜਾ ਸ਼ਬਦ ਮਤਲਬ ਪਿੰਡਾਂ ਦੇ ਵਿੱਚ ਵਰਤਿਆ ਜਾਂਦਾ ਹੈ। ਮਤਲਬ ਇੱਕ ਕੋਈ ਜਗ੍ਹਾ ਉਸ ਨੂੰ ਆਪਾਂ ਯਾਨੀ ਕਿ ਘੇਰਾਬੰਦੀ ਉਹਦੀ ਕਰਕੇ ਹਲਕੀ ਜੀ ਯਾਨੀ ਕਿ ਕੁਝ ਵਾੜ ਲਗਾ ਦਿੰਨੇ ਆ। ਇਹ ਸਪੋਜ਼ ਕਰੋ ਆਪਣਾ ਘਰ ਹੈ, ਇਹ ਘਰ ਦੇ ਜੋ ਪਿਛਲੀ ਜਗ੍ਹਾ ਹੈ ਉਸ ਨੂੰ ਆਪਾਂ ਕਹਿ ਦਿੰਨੇ ਆ ਪਿਛਲਾ ਵਾੜਾ, ਜੋ ਘਰ ਦੇ ਪਿੱਛੇ ਜਗ੍ਹਾ ਛੱਡੀ ਹੁੰਦੀ ਹੈ। ਘਰ ਦੇ ਅੱਗੇ ਜਗ੍ਹਾ ਹੁੰਦੀ ਹੈ ਉਸ ਨੂੰ ਕੀ ਆਖਾਂਗੇ ਆਪਾਂ? ਅਗਲਾ ਵਾੜਾ। ਕਰਦੇ ਇਹ ਹਾਹਾ ਇਦਾਂ ਸ਼ਬਦ ਲੈ ਗਿਆ ਕਿ ਇਸ ਕੱਲਾ ਵਿਹੜਾ ਰਹਿ ਗਿਆ। ਜਗ੍ਹਾ ਚਾਹੇ ਘਰ ਦੇ ਪਿੱਛੇ ਘੇਰੀਏ ਜਾਂ ਅੱਗੇ ਘੇਰੀਏ ਉਸ ਨੂੰ ਵਾੜਾ ਕਹਿਤਾ, ਉਹ ਪਿਛਲਾ ਹੈ ਤੇ ਉਹ ਅਗਲਾ ਹੈ। ਪਿਛਲਾ ਵਾੜਾ ਬਣ ਗਿਆ ਪਛਵਾੜਾ, ਯਾਨੀ ਕਿ ਪਿੱਛੇ ਵਾਲੀ ਜਗ੍ਹਾ, ਤੇ ਇਹ ਜਿਹੜਾ ਅਗਲਾ ਵਾੜਾ ਹੈ ਯਾਨੀ ਕਿ ਇਹ ਹੋ ਗਿਆ ਵਿਹੜਾ। ਇਸੇ ਤਰ੍ਹਾਂ ਹੋਰ ਵੀ ਹੈ, ਯਾਨੀ ਕਿ ਫੁੱਲਾਂ ਦੀ ਵਾੜੀ, ਉਹ ਬਣ ਗਈ ਫੁਲਵਾੜੀ। ਇਹਦੇ ਨਾਲ ਤਾਂ ਇੱਕ ਬੜਾ ਅਖਾਣ ਵੀ ਮਸ਼ਹੂਰ ਹੈ ਨਾ ਕਿ ਇਹ ਤੇਰੇ ਖਾਲਾ ਜੀ ਦਾ ਵਾੜਾ ਥੋੜੀ ਹੈ। ਪਿੰਡਾਂ 'ਚ ਆਮ ਕਰਕੇ ਬੋਲਿਆ ਜਾਂਦਾ ਕਿ ਕਿੱਥੇ ਗਿਆ ਉਹ, ਉਹ ਕਹਿੰਦੇ ਵੀ ਡੰਗਰਾਂ ਵਾਲੇ ਵਾੜੇ 'ਚ ਗਿਆ। ਸੋ ਵਾੜਾ ਸ਼ਬਦ ਹੋ ਗਿਆ ਜੀ, ਮੈਨੂੰ ਲੱਗਦਾ ਤੁਹਾਨੂੰ ਪਤਾ ਲੱਗ ਗਿਆ ਹੋਣਾ। ਸੋ ਸ਼ਹਿਰਾਂ ਦੇ ਨਾਂ ਦੇ ਪਿੱਛੇ, ਪਿੰਡਾਂ ਦੇ ਨਾਂ ਪਿੱਛੇ ਇਹ ਚੀਜ਼ਾਂ ਲੱਗਦੀਆਂ। ਉਮੀਦ ਕਰਦਾ ਜਾਣਕਾਰੀ ਚੰਗੀ ਲੱਗੀ ਹੋਣੀ ਹੈ। ਹੋਰ ਵੀ ਸਰਚ ਕਰਨ ਡਿਆ ਮੈਂ, ਤੇ ਜਿਵੇਂ ਜਿਵੇਂ ਮੈਂ ਕਰਦਾ ਜਾਵਾਂਗਾ ਤੇ ਉਹ ਤੁਹਾਨੂੰ ਦੱਸਦਾ ਜਾਵਾਂਗਾ, ਜਿਵੇਂ ਜਿਵੇਂ ਮੇਰੀ ਸਰਚ ਵਿੱਚ ਵਾਧਾ ਹੁੰਦਾ ਜਾਏਗਾ। ਮੈਂ ਕੋਈ ਗੁਣੀ ਗਿਆਨੀ ਨਹੀਂ ਹੈ ਕਿ ਆਪਣੇ ਕੋਲੋਂ ਦੱਸੀ ਜਾਣਾ ਸਾਰੀਆਂ ਚੀਜ਼ਾਂ, ਬਜ਼ੁਰਗਾਂ ਤੋਂ ਸੁਣੀਆਂ ਵੀ ਹੋਈਆਂ ਨੇ ਤੇ ਸੁਣ ਵੀ ਰਿਹਾ। ਮੇਰਾ ਜੀ ਕਰਦਾ ਬਜ਼ੁਰਗਾਂ ਕੋਲ ਬੈਠ ਕੇ ਉਹਨਾਂ ਤੋਂ ਗੱਲਾਂ ਸੁਣਨ ਦਾ, ਖਾਸ ਕਰਕੇ ਵੰਡ ਤੋਂ ਪਹਿਲਾਂ ਦਾ। ਅਗਰ ਕੋਈ ਬਜ਼ੁਰਗ ਮੈਨੂੰ ਮਿਲ ਜੇ ਜਿਹਨੂੰ ਮਤਲਬ ਸੰਭਾਲ ਹੋਵੇ, ਜਿਸ ਨੂੰ ਯਾਨੀ ਹੋਸ਼ ਹੋਵੇ ਕਿ ਮੈਂ ਦਸ ਪੰਦਰਾਂ ਸਾਲ ਦਾ ਸੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਕੁਝ ਚੀਜ਼ ਜਾਣ ਕੇ ਤੁਹਾਨੂੰ ਦੱਸਣੀ ਬਣਦੀ ਹੈ। ਔਰ ਮੇਰਾ ਮੇਰਾ ਹੌਸਲਾ ਵਧਿਆ ਕਿ ਮੈਨੂੰ ਇਹ ਵੀ ਪਤਾ ਲੱਗਾ ਕਿ ਇਹ ਚੰਗੀਆਂ ਚੀਜ਼ਾਂ ਵੇਖਣ ਦੇ ਲਈ ਵੀ ਸੋਸ਼ਲ ਮੀਡੀਆ ਤੇ ਇੱਕ ਆਡੀਅੰਸ ਹੁੰਦੀ ਹੈ। ਸਾਨੂੰ ਊਟ ਪਟਾਂਗ ਵੀਡੀਓ ਬਣਾਉਣ ਦੀ ਲੋੜ ਨਹੀਂ ਹੈ, ਕਿਸੇ ਦਾ ਸਮਾਂ ਲੈ ਰਹੇ ਹਾਂ ਤੇ ਕੋਈ ਚੰਗੀ ਚੀਜ਼ ਉਹਨਾਂ ਨੂੰ ਦਿੱਤੀ ਜਾਏ। ਅਗਲੀ ਵੀਡੀਓ 'ਚ ਜੋ ਬਾਕੀ ਦੀਆਂ ਚੀਜ਼ਾਂ ਰਹਿ ਗਈਆਂ ਨੇ ਉਹ ਵੀ ਯਾਨੀ ਕਿ ਲੈ ਕੇ ਆਵਾਂਗੇ ਆਪਾਂ। ਤੁਸੀਂ ਵੀ ਕਮੈਂਟ ਕਰਕੇ ਯੋਗਦਾਨ ਆਪਣਾ ਜ਼ਰੂਰ ਪਾਇਓ। ਬਹੁਤ ਬਹੁਤ ਮਿਹਰਬਾਨੀ ਜੀ।